ਪੈਂਦੀ ਬਾਲ
ਰਾਜੇ ਰਾਜੇ।
ਦੇਖਾਂਗੇ ਕਿਹੜਾ ਗੱਭਰੂ ਕਰਵਾਊਗਾ। ਪੈਂਦੀ ਬਾਲ
ਓ ਯਾਰ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਦਰਸ਼ਕ ਪਹੁੰਚੇ ਆ ਦੂਰੋਂ ਦੂਰੋਂ। ਇੱਧਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ।
ਇੱਧਰ ਉਹ ਵੀ।
ਤੂੰ ਵੀ ਕਰ। ਕੀ?
ਹੈਲੋ। FINAL MATCH ਆ ਜੀ, Virka ਦੀ ਆ ਗਈ ਬੈਟਿੰਗ ਤੇ ਆਹ ਹੈਗੀ ਔੜ ਦੀ ਟੀਮ। ਇਹ ਬਹੁਤ ਖਰੀ ਆ, ਇਹ ਹਾਰਨੀ ਚਾਹੀਦੀ ਅੱਜ।
ਉਹ ਕਹਿੰਦਾ ਹਥਿਆਰ ਉਹਦੀ ਜਿੱਤ ਯਕੀਨੀ ਦੋਸਤੋ, ਜਿਹੜਾ ਪਹਿਲਾਂ ਕਰਦੇ ਵਾਰ ਉਹਦੀ ਜਿੱਤ ਯਕੀਨੀ ਦੋਸਤੋ, ਜਿਹੜਾ ਪਹਿਲਾਂ ਕਰਦੇ ਵਾਰ।
ਆਹੋ, ਬੈਟਿੰਗ ਆ ਗਈ। ਤਾੜੀਆਂ ਮਾਰ, ਤਾੜੀਆਂ। ਓਏ,
ਔਰ ਸਮੁੱਚੀ ਗ੍ਰਾਮ ਪੰਚਾਇਤ।
ਪਹਿਲੀ ਬਾਲ ਫਾਈਨਲ ਲਈ। ਬਿੱਲਾ ਡਾਕਟਰ ਆ। ਠੀਕ ਆ, ਵਧੀਆ ਖੇਲਦਾ ਕਦੇ ਕਦੇ। ਆਹੋ, ਜਿਹੜੀ ਗੱਲ ਸੱਚ ਆ, ਸੱਚ ਆ। ਚਲੋ,
ਲਓ ਪਹਿਲੇ ਓਵਰ ਦੀ ਪਹਿਲੀ ਬਾਲ ਉਹ ਕਹਿੰਦੇ ਸੂਰਜ ਨੇ ਖੇਡ ਦੇ ਮੈਦਾਨ ਦੇ ਵਿੱਚ ਕੀਤੀ ਹੈ, ਪਰ ਡਾਕਟਰ ਬਿੱਲਾ ਜੀ ਕੱਲੇ ਕੱਲੇ ਦੇ ਟੀਕੇ ਭਰ ਭਰ ਕੇ ਲਾਉਣੇ ਪੈਣੇ ਆ।
ਸਟਾਪ ਹੋ ਗਈ।
ਜੇ ਅੱਜ ਪਿੰਡ ਵਾਲਾ ਮੇਲਾ ਜਿੱਤਣਾ ਹੈ ਤੇ ਪਿੰਡ ਦੇ ਪਤਵੰਤੇ ਸੱਜਣ ਵੀ ਬੈਠੇ ਆ, ਸਮੁੱਚੀ ਗ੍ਰਾਮ ਪੰਚਾਇਤ ਬੈਠੀ ਹੈ।
ਬੋਲਣ ਲੱਗਾ ਸੀ, ਚੁੱਪ ਕਰ ਗਿਆ।
ਇਹ ਡਾਕਟਰ ਸਾਹਿਬ ਕਿਤੇ ਨਾ ਕਿਤੇ ਤਾਏ ਚਾਚੇ ਬੈਠੇ ਹੋਣਗੇ।
ਇੰਨੀ ਨਹੀਂ ਖਰੀ ਹੈਗੀ।
ਲਓ ਪੈਂਦੀ ਬਾਲ ਦੇਖਾਂਗੇ, ਐਨ ਕਸਦੇ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੋਵੇਗਾ। ਅੱਜ ਛੋਟੀ ਉਮਰ ਹੈ ਪਰ ਤਜਰਬਾ ਬਾਹਲਾ ਵੱਡਾ ਕਹਿੰਦੇ ਆਉਣ ਵਾਲਾ ਸੂਰਜ ਚੱਕੀ ਫਿਰਦਾ ਹੈ ਕਿ ਉਮਰਾਂ ਨੇ ਛੋਟੀਆਂ ਤੇ ਕਾਰ ਕਹਿ ਸਕਦੇ ਆ ਕਿ ਬਾਰਾਂ ਰਨ ਬਣੇ ਇੱਕ ਓਵਰ ਦੇ ਵਿੱਚ, ਦੂਜੇ ਦੇ ਵਿੱਚ ਘੱਟੋ ਘੱਟ ਤਿੰਨ ਛੱਕੇ ਵੱਜ ਗਏ ਤੇ ਗੱਲਾਂ ਬਾਤਾਂ ਟਿਕਾਣੇ ਲੱਗ ਜਾਣਗੀਆਂ।
ਦੇਖਦਾ
ਲਓ ਬਾਲ ਪਾਲੇ ਪੰਕਜ ਖੇਡ ਦੇ ਮੈਦਾਨ ਦੇ ਅੰਦਰ ਤਿਆਰ ਬਰ ਤਿਆਰ ਹੈ।
ਬੈਟ ਦੇਖੀ ਕਿੱਦਾਂ ਘੁਮਾਉਂਦਾ ਭਾਈ। ਆਹੋ,
ਲਓ ਪੈਂਦੀ ਬਾਲ ਪਰ ਸਿਰੇ ਦੀ ਖੇਡ ਦੇ ਮੈਦਾਨ ਦੇ ਅੰਦਰ ਕਿ ਜਿਗਰੇ ਦੇ ਨਾਲ ਇੱਥੇ ਪੈਣੀਆਂ ਨੇ ਬਾਲਾਂ ਤੇ ਹਨੇਰਿਆਂ 'ਚ ਤੀਰ ਵੀ ਚਲਾਉਣੇ ਪੈਣੇ ਨੇ ਕਿ ਸ਼ਹਿਰ ਦੇ ਇਲਾਕੇ ਚੱਲ ਕੇ ਆਏ ਹੈ। ਦੂਜੇ ਪਾਸੇ ਇਸੇ ਪਿੰਡ ਦਾ ਮਾਣ ਤੇ ਇਸੇ ਪਿੰਡ ਦੀ ਗਰਾਊਂਡ ਹੋਈ ਹੋਈ ਬਾਲ, ਪਰ ਸਾਹਮਣੇ ਦੇਖਾਂਗੇ ਰਨ ਚਾਰ।
ਚੌਕਾ
ਆਓ ਕਦੇ ਬਾਰਡਰੋਂ ਪਾਰ ਜ਼ਰੂਰ ਗਏ ਨਵਾਂ ਸ਼ਹਿਰ ਵਾਲਿਆ, ਲੱਤਾਂ ਹੇਠ ਦੀ ਨਿਕਲਦੀ ਜਾਂਦੀ ਆ ਪਤੰਦਰਾ, ਫੜਨੀਆਂ ਪੈਣੀਆਂ ਨਹੀਂ ਤੇ ਪਿੰਡ ਵਾਲੀ ਬੱਸ ਫੜਨੀ ਪੈ ਜਾਣੀ ਹੈ।
ਚੌਕਾ ਮਾਰਿਆ ਭਾਜੀ।
ਪੈਂਦੀ ਬਾਲ ਔਰ ਦੇਖਾਂਗੇ ਬਾਲ ਸਿਰੇ ਦੀ ਖੇਡ ਦੇ ਮੈਦਾਨ ਦੇ ਅੰਦਰ ਟਰਾਈ ਵੱਡੀ ਹੈ, ਪਰ ਰਨ ਦੇਖਾਂਗੇ ਜਿਹੜੇ ਸਿੰਗਲ ਦੇ ਵਾਧੇ ਖੇਡ ਦੇ ਮੈਦਾਨ ਦੇ ਅੰਦਰ। ਕਹਿੰਦੇ ਸਭ ਤੋਂ ਸੀਨੀਅਰ ਪਲੇਅਰ ਹੈ ਆਪਣੀ ਟੀਮ ਦਾ ਜਿਹੜੇ ਮੁੰਡੇ ਨੇ।
ਆਊਟ ਹੋ ਗਿਆ ਅਨੂ ਭਾਜੀ।
ਆਓ ਕਹਿੰਦੇ ਇੱਕ ਵੱਡੀ ਵਿਕਟ ਮੋੜੀ ਹੈ ਤੇ ਇੱਕ ਵੱਡਾ ਝਟਕਾ ਦੇਖਾਂਗੇ Virka ਦੀ ਟੀਮ ਨੂੰ ਜਿਹੜਾ ਹੋਰ ਲੱਗਿਆ ਹੈ।
ਕਾਕਾ ਆਹ ਜੋੜੀ ਵਧੀਆ, ਕੱਲ੍ਹ ਇਹਨਾਂ ਨੇ ਜਿਤਾਈ।
ਤੇ ਦੂਜਾ ਖਿਡਾਰੀ ਲੈ ਵੀ ਹੁਣ ਬਾਈ ਤਗੜਾ ਹੋਣਾ ਪੈਣਾ ਨਾ ਵੀ, ਬਾਰਾਂ ਸੌ
ਬਾਰਾਂ ਸੌ ਰੁਪਈਆ ਲੱਗ ਗਿਆ ਛਿੱਕੇ ਤੇ। ਕਰਾ ਦੇ ਝੰਡਾ ਕਰਾਉਣਾ।
ਬਾਰਾਂ ਸੌ। ਹਾਏ ਓ ਰੱਬਾ, ਹਾਏ ਓ ਰੱਬਾ। ਆਹ ਬਾਲ ਦੇ ਛੱਕਾ ਰੁਪਈਆ ਪੰਜ ਸੌ ਹੋਰ ਤੇ ਛੱਬੀ ਸੌ ਮਿਲ ਜਾਣਾ।
ਪੰਜ ਛੱਕੇ ਲਾਤੇ ਭਾਜੀ ਨੇ, ਚਾਰ ਆਹ ਓਵਰ 'ਚ ਹੀ। ਆਹ ਭਾਜੀ ਦੇ ਚਾਰ ਛੱਕੇ ਪੈ ਗਏ ਆ ਲਗਾਤਾਰ।
ਆਹ ਬਾਲ ਛੱਬੀ ਸੌ ਦੀ ਪੈ ਗਈ ਹੈ ਮੇਰੇ ਵੀਰੋ। ਜਿਹੜੇ ਜਿਹੜੇ ਕਹਿੰਦੇ ਛੱਕਾ ਵੱਜੂ, ਇੱਕ ਤਾੜੀ ਮਾਰ ਕੇ ਦੱਸੋ।
ਛੱਬੀ ਸੌ ਦੀ ਬਾਲ,
ਛੱਬੀ ਸੌ, ਛੱਬੀ ਸੌ। Virka ਵਾਲਿਆ, ਪਿੰਡ ਦਾ ਮੇਲਾ ਖੇਡਿਆ ਜਾ ਰਿਹਾ ਹੈ। ਆਹ ਬਾਲ ਤੇ ਭਰ ਕੇ ਪੈਸੇ ਹੋਣਗੇ। ਉਹ ਕਹਿੰਦੇ ਆ ਨਾਲ ਭਰਾ ਵੀ ਬੰਦੀਆਂ ਸਪਈਆ ਲਾਈ ਬੈਠੇ ਐ ਤੇ ਕਹਿੰਦੇ ਇਧਰ ਜਗ੍ਹਾ ਲਾਈ ਜੋੜੀ ਬੈਠੇ ਐ। ਛੱਬੀ ਸੌ, ਛੱਬੀ ਸੌ, ਛੱਬੀ ਸੌ ਨਿਕਲ ਗਿਆ ਹੱਥੋਂ, ਨਿਕਲ ਗਿਆ ਹੱਥੋਂ। ਔਰ ਉਹ ਸਮਾਪਤ ਹੋ ਗਈ ਪੰਜ ਓਵਰ।
ਪੰਜ ਓਵਰ ਛਿਆਹਠ ਰਨ ਹੋ ਗਏ ਆ, ਉਣਹੱਤਰ ਉਣਹੱਤਰ ਹੋ ਗਏ ਆ। ਹਾਂ, ਆਹ ਭਾਜੀ ਬੈਟਿੰਗ ਬਹੁਤ ਵਧੀਆ ਕਰਦਾ, ਰਨ ਤਾਂ ਵਧੀਆ ਚੱਲਦੇ ਪਿਆ ਉਹਦਾ। ਆਹ ਭਾਜੀ ਨੇ ਚਾਰ ਛੱਕੇ ਮਾਰੇ ਆ, ਇੱਕ ਪੈਸਿਆਂ ਵਾਲਾ ਨਹੀਂ ਵੱਜਿਆ ਬਸ, ਨਹੀਂ ਤਾਂ ਉਹ ਵੀ ਮਾਰ ਦੇਣਾ ਸੀ ਜੇ ਨਾ ਪੈਸੇ ਲੱਗਦੇ। ਪੈਸੇ ਨਹੀਂ ਲਾਉਣੇ ਚਾਹੀਦੇ ਗੇਮ ਤੇ।
ਲਓ, ਜਾਤੇ ਦੀਆਂ ਬਾਲਾਂ ਪੈ ਗਈਆਂ ਖੇਡ ਦੇ ਮੈਦਾਨ ਅੰਦਰ। ਛੇਵੇਂ ਓਵਰ ਦੀ ਸ਼ੁਰੂਆਤ ਹੋਈ ਹੈ। ਚੁਹੱਤਰ। ਹਾਂ ਬਈ, ਆ ਕਦੇ ਕਦੇ
ਭੰਗੜੇ ਪਵਾਤੇ ਭਾਜੀ ਨੇ, ਛੱਕਾ ਮਾਰਿਆ।
ਔਰ ਰਨ ਦੇਖਾਂਗੇ ਛੇਵੀਂ ਓਵਰ ਦੇ ਜਿਹੜੀ ਖੇਡ ਦੇ ਮੈਦਾਨ ਹੋ ਗਏ ਹੈ।
ਇੱਥੇ ਡਿੱਗੀ ਖੇਤ ਚ ਆ ਕੇ ਬਾਲ ਆ ਇੱਥੇ, ਆਹ ਦੇ ਚੱਕ ਕੇ ਲਿਆ ਦੇ।
ਔਰ Virka ਵਾਲੇ ਜਿਹੜੇ ਜਿਹੜੇ ਕਹਿੰਦੇ ਆਹ ਬਾਲ ਤੇ ਵੀ ਛੱਕਾ ਵੱਜੂ, ਇੱਕ ਤਾੜੀ ਮਾਰ ਦਿਓ। ਆਹ ਬਾਲ ਤੇ ਛੱਕਾ ਵੱਜੂ, ਇਹ ਗੱਲ ਪੱਕੀ ਹੈ। ਪਰ ਸਾਹਮਣੇ ਮੁੰਡਾ ਫਿੱਟ ਹੋਇਆ ਖੜਾ ਹੈ। ਉਧਰ ਰਾਹੁਲ ਦੀ ਬਾਲ ਤੇ ਬੱਲੇ ਬੱਲੇ ਦੇਖਾਂਗੇ ਕਿਹੜਾ ਗੱਭਰੂ ਲਗਾਊਗਾ। ਪੈਂਦੀ ਬਾਲ
ਓ ਯਾਰ
ਬੱਲੀ ਚੱਲੀ ਏ।
ਬਚਾਅ ਹੋ ਗਿਆ, Virka ਦੀ ਕਿਸਮਤ ਹੈਗੀ ਆ ਜੀ ਬਹੁਤ।
ਹਾਂ, Virka ਵਾਲਿਓ, ਇਹਨਾਂ ਨੂੰ ਕੋਈ ਟੈਂਟ ਵਾਲਾ ਪਰਦਾ ਪੁਰਦਾ ਦੇ ਦਿਓ, ਕਿਆਰੇ ਕਿਨਾਰੇ ਫੜ ਲੈਣਗੇ।
ਹਾਂ ਹਾਂ ਭਾਜੀ ਬਹੁਤ ਬੋਲਦਾ ਹੈ। ਉਹ ਯਾਰ ਉਹ ਭੁਲੇਖਾ ਪੈਂਦਾ ਤਾਰਾਂ ਕਰਕੇ, ਤਾਰਾਂ ਕਰਕੇ ਬਹੁਤ ਭੁਲੇਖਾ ਪੈਂਦਾ।
ਹਾਂ, ਇਹਨੂੰ ਗਾਂਹ ਕਰਨਾ ਪੈਣਾ, ਫੇਰ ਹੀ ਅਗਲਾ ਆਉਣਾ।
ਚਲੋ
ਹਾਂ, ਸਾਡਾ ਕੰਮ ਤੇ
ਚੌਕਾ।
ਲਓ ਸਾਹਮਣੇ ਖੇਡੇ ਹੋਇਆ ਹਲਕਾ ਸ਼ਾਟ ਆ ਤੇ ਰਨ ਦੇਖਾਂਗੇ ਚਾਰ ਕੀ ਤੇ ਮੋਦੀ ਦੇ ਖਾਸ ਕਰਕੇ ਭਰਾ ਹੈ ਸਾਡੇ,
ਭਾਜੀ ਵਧੀਆ ਬੈਟਿੰਗ ਬਹੁਤ ਕਰਦਾ। ਤਿੰਨ ਚੌਕੇ ਹੋ ਗਿਆ ਭਾਜੀ ਦੇ ਤੇ ਪੰਜਾਹ ਵੀ ਹੋ ਗਈ ਭਾਜੀ ਇੱਧਰ ਰਿਟਾਇਰਮੈਂਟ ਜੀ।
ਜਿਹਨਾਂ ਵੱਲੋਂ ਖਬਰਾਂ ਦੀ ਸ਼ਾਨ ਹੋਈ ਹੈ, ਸਰਦਾਰ ਬੋਨੀ ਵਿੱਕੀ, ਜਿਹਨਾਂ ਵੱਲੋਂ ਤੀਜਾ ਚੌਥਾ ਪ੍ਰਾਈਜ਼ ਹੈ।
ਕਦੇ ਇੱਥੇ ਆ ਜਾਂਦਾ, ਕਦੇ ਉੱਧਰ ਚੱਲ ਜਾਂਦਾ।
ਸਰਦਾਰ ਸੰਧੂ ਵਿਰਕ ਟੋਲ ਕੈਨੇਡਾ ਔਰ ਸਨੀ ਯੂਕੇ।
ਵਧੀਆ ਬੈਟਿੰਗ ਕਰਦਾ ਹੈ ਭਾਜੀ।
ਵਾਈਟ ਨਹੀਂ, ਵਾਈਟ ਲਾਸਟ ਬਾਲ ਆ, ਰਨ ਘੱਟ ਗਿਆ ਉਹਦਾ।
ਹਾਂ ਮਦੀ ਸਾਡੀ ਯੂ ਐਸ ਏ ਤਿੰਨ ਸੌ ਦੀ ਬਾਲ ਪੈਣੀ ਹੈ ਵੀਰ, ਲਾਸਟ ਬਾਲ ਹੈ।
ਅੱਜ ਵੀ ਹੋ ਸਕਦਾ।
ਜਿਹੜੇ ਜਿਹੜੇ ਕਹਿੰਦੇ ਛੱਕਾ ਵੱਜੂਗਾ ਪਿੰਡ ਵਾਲੇ, ਇੱਕ ਤਾੜੀ ਤੇ ਵੱਜਣੀ ਚਾਹੀਦੀ ਹੈ, ਕਿਉਂਕਿ ਹੌਸਲਾ ਹੁੰਦਾ ਪਲੇਅਰਾਂ ਦਾ।
<laughs>
ਕਿ ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ ਬਰਬਾਦ ਦੇਖਾਂਗੇ ਸਿਰੇ ਦੀ ਜਿਹੜੀ ਖੇਡ ਦੇ ਮੈਦਾਨ ਦੇ ਅੰਦਰ ਸਰਪੰਚ ਨੂੰ ਮਾਰ ਕੋਲੇ ਬਾਹ ਵਾਲੇ ਦੇਖਾਂਗੇ।
ਦੂਜੀ ਬਾਲ ਦੀ।
ਬਾਬਾ ਖੇਡ ਦੇ ਮੈਦਾਨ ਦੇ ਅੰਦਰ ਤਿਆਰ ਬਰ ਤਿਆਰ ਹੈ। ਵੱਡੀ ਬਾਲ ਉਹਨੂੰ ਬਾਰਾਂ ਸੌ ਦਿੱਤਾ ਜਾਣਾ, ਬਾਰਾਂ ਸੌ ਦਿੱਤਾ ਜਾਣਾ ਤੇ ਆਹ ਵਿਕਟ ਨਿਕਲ ਗਈ ਤੇ ਬਾਰਾਂ ਸੌ ਦੇ ਚਰਚੇ ਹੋਣੇ ਆ।
ਹੁਣ ਭਾਜੀ ਨੇ ਪਤਾ ਕਿਹੜੀ ਬਾਲ ਕਰਾਉਣੀ ਆ, ਮੈਨੂੰ ਲੱਗਦਾ ਸਲੋ ਮਾਰੂਗਾ ਜਿੱਥੇ ਤੱਕ ਮੈਨੂੰ ਲੱਗਦਾ।
ਅੱਜ ਭਰਾ ਕਿਸੇ ਦੇ ਮਾਣ ਕਰਦੇ ਆ ਭਰਾਵਾਂ ਦੀ ਖੇਡ ਤੇ ਕਿ ਮਾਣ ਰੱਖਣੇ ਪੈਣਗੇ। ਅੱਜ ਕਹਿੰਦੇ ਯਾਰੀਆਂ ਦੇ ਉਹ ਕਹਿੰਦੇ ਚਰਚੇ ਹੁੰਦੇ ਆ ਭਰਾਵਾਂ ਦੀਆਂ ਦੇ ਕਿ ਜੇ ਤੂੰ ਅੱਗ ਲਾਉਣੀ ਧੁੱਪ ਵਰਗੀ, ਸਾਨੂੰ ਯਾਰੀਆਂ ਦੀ ਸ਼ਾਨ ਨਖਰੂ, ਤੇਰੀ ਕੱਲੀ ਰੀਲ ਚੱਲਦੀ ਉਹ ਸਾਡਾ ਚੱਲਦਾ ਏ ਨਾ ਨਖਰੂ, ਤੇਰੀ ਕੱਲੀ ਰੀਲ ਚੱਲਦੀ ਸਾਡਾ ਚੱਲਦਾ ਏ ਨਾ ਨਖਰੂ।
ਉਹ ਹੋਇਆ ਗਰਮ ਜਿਹਾ ਉਹ ਵੀ। ਦੇਖੀ ਸਲੋ ਜੀ ਮਾਰੂਗਾ ਹੁਣ।
ਦਾ ਜੇ ਕਹਿੰਦੇ ਭਰਾ ਭਰਾਵਾਂ ਦੀ ਖੇਡ ਦੇ ਮਾਣ ਕਰਦੇ ਆ।
ਦੂਜੇ ਓਵਰ ਦੀ ਚੌਥੀ ਖਰੇ ਤੀਜੀ ਬਾਲ ਆ।
ਆਹ ਵਿਕਟ ਬਾਰਾਂ ਸੌ ਦੀ ਆ, ਨੂੰ ਬਾਰਾਂ ਸੌ ਦਿੱਤਾ ਜਾਣਾ ਹੈ।
ਰਨ ਇਹਨਾਂ ਦੇ ਹੈਗੇ ਆ ਪੰਦਰਾਂ ਕੁ ਹੋ ਗਏ ਹੋਣੇ। ਤੈਨੂੰ ਮੈਂ ਕਿਹਾ ਸੀ ਨਾ, ਮੈਨੂੰ ਭਾਜੀ ਪਤਾ।
ਵੱਡੀ ਬਾਲ ਪਰ ਦੇਖਾਂਗੇ ਰਨ ਚਾਰ ਤੇ ਮੌਜਾਂ ਲੁੱਟ ਮਿੱਤਰਾ ਦੁਨੀਆ ਚਲੋ ਚਲੀ ਦਾ ਮੇਲਾ, ਮੌਜਾਂ ਲੁੱਟ ਮਿੱਤਰਾ ਦੁਨੀਆ ਚਲੋ ਚਲੀ ਦਾ ਮੇਲਾ। ਔਰ ਰੰਗਲੇ ਪੰਜਾਬ ਦਾ ਮੇਲਾ ਖੇਡਿਆ ਜਾ ਰਿਹਾ ਹੈ। ਰੰਗਲੇ ਪੰਜਾਬ ਦੀ ਧਰਤੀ ਹੈ ਕਿ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ, ਜਿਸਦਾ ਸ਼ਰਬਤ ਵਰਗਾ ਪਾਣੀ ਔਰ ਧਰਤੀ ਪੰਜ ਦੇ।
ਕੀ ਪੈਂਦੀ ਉਹਦੇ ਉਹ ਪੀਲਾ ਬੱਸਾ ਹੀ ਆ।
ਔਰ ਤਾੜੀਆਂ ਕਹਿੰਦੇ ਆਪਣੇ ਆਪ ਵੱਜੀਆਂ ਨੇ, ਤਾੜੀਆਂ ਆਪਣੇ ਆਪ ਵੱਜੀਆਂ ਨੇ ਕਿ ਫੁੱਲ ਪੈਣ ਸਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਆਊਟ ਕਰਤਾ, ਮਾਰੀ ਬੈਸਟ ਕੱਢ ਕੇ ਆਊਟ। Virka ਦੀ ਪਹਿਲੀ ਸਫਲਤਾ ਇਕੱਤੀ ਰਨ, ਤਿੰਨ ਓਵਰ ਇਕੱਤੀ ਰਨ, ਚੌਥੇ ਓਵਰ ਦੀ ਪਹਿਲੀ ਬਾਲ ਤੇ ਆਊਟ।
ਇਹ ਅੜੀਅਲ ਘੋੜੇ ਨੇ ਪਰ ਹੀ ਜਾਂਦੇ ਨੇ ਪਰ ਆਨੀ। ਵੱਡੀ ਬਾਲ ਸਿਰੇ ਦੀ ਖੇਡ ਦੇ ਮੈਦਾਨ ਅੰਦਰ, ਪਰ ਵੱਡੇ ਐਲਾਨ ਹੋਏ ਆ।
ਓ
ਲੈ ਵੀ ਇਹਨੂੰ ਮਾਣ ਕੀਤਾ ਭਰਾਵਾਂ ਨੇ, ਮਾਣ ਰੱਖਣਾ ਪੈਣਾ। ਆਹ ਉਹਦੇ ਵਿੱਚ ਇੱਕ ਵਿਕਟ ਹੋਰ ਹੋਣੀ ਚਾਹੀਦੀ ਹੈ, ਫੇਰ ਚਰਚੇ ਹੋਣਗੇ। ਟਾਰਗੇਟ ਬਾਹਲਾ ਵੱਡਾ ਸੈੱਟ ਨਹੀਂ ਹੋਇਆ, ਪਰ ਰਨ ਰੋਕਣੇ ਪੈਣੇ ਆ, ਵਿਕਟਾਂ ਵੀ ਉਹ ਕਹਿੰਦੇ ਸਾਰੀਆਂ ਮੋੜਨੀਆਂ ਪੈਣਗੀਆਂ ਤੇ ਬਾਲਾਂ ਵੀ ਟੌਪ ਟੌਪ ਦੀਆਂ ਪਾਉਣੀਆਂ ਪੈਣਗੀਆਂ ਖੇਡ ਦੇ ਮੈਦਾਨ ਅੰਦਰ।
ਆ ਐਟਮ ਜੀ ਬਾਲ
ਉਹ ਕਹਿੰਦੇ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਕਿ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੋ ਕੁੱਲ ਜਵਾਨਾ, ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਵਿੱਚ ਜਾਨਾਂ।
ਓ
ਪੈਂਦੀ ਬਾਲ ਤੇ ਬਾਅਦ ਦੇਖਾਂਗੇ ਰਨ ਚਾਰ ਦੇ ਵਾਧੇ ਜਿਹੜੇ ਉਹ ਕਹਿੰਦੇ ਯਕੀਨਨ ਤੌਰ ਤੇ ਮਨੀ ਆ ਮੇਰੇ ਵੀਰੋ ਔੜ ਦੀ ਧਰਤੀ ਦਾ।
ਗਲਤ ਬਾਲ ਦੇਤੀ ਭਾਜੀ ਨੇ।
ਵਧੀਆ ਕੈਚ ਕੀਤਾ।
ਆਹੋ ਵੇ, ਮਨੀ ਭਾਜੀ ਨੇ ਧੰਨ ਧੰਨ ਕਰਾਤੀ ਆ ਗਰਾਊਂਡ ਵਿੱਚ।
ਹਾਂ, ਕਿਆ ਬਾਤ ਹੈ ਬਾਈ, ਖੜਾ ਹੋਏ ਇੱਕ ਵਾਰ ਉੱਠ ਕੇ ਖੜਾ ਹੋਏ ਇੱਕ ਵਾਰੀ ਕਿਹਨੇ ਕਿਹਾ ਸੀ। ਹਾਂ ਬਈ, ਇੱਕ ਤਾੜੀ ਆਹ ਬਾਈ ਲਈ ਵੱਜਣੀ ਚਾਹੀਦੀ ਹੈ, ਕਿਉਂਕਿ ਇਹਨੇ ਕਿਹਾ ਸੀ, ਕਹਿੰਦਾ ਆਹ ਬਾਲ ਤੇ ਪਲੇਅਰ ਮੁੜੂਗਾ, ਉਹ ਵਾਕਈ ਕਿਨੇ ਮੁੜ ਗਿਆ।
ਅਨੂ ਭਾਜੀ ਨੇ ਦੋ ਆਊਟ ਕਰਤੇ ਆ।
ਹਾਂ, ਰੈਂਬੋ ਵੱਲੋਂ ਤੇ ਮਹਿੰਦੇ ਵੱਲੋਂ ਪੰਜ ਪੰਜ ਸੌ।
ਸਿਰਾ ਲਾਤਾ, ਦੋ ਆਊਟ ਹੋ ਗਿਆ। ਕਹਿੰਦੇ ਗੇਮ ਆ, ਕਦੇ ਵੀ ਪਲਟ ਸਕਦੀ ਆ। ਮੈਂ ਇੱਕ ਆਹ ਆਊਟ ਚਾਹੀਦਾ, ਇੱਕ ਆਹ ਵਾਲਾ ਭਾਜੀ, ਇੱਕ ਆਹ ਵਾਲਾ, ਬਸ ਫੇਰ Virka ਦੇ ਹੱਥ ਵਿੱਚ ਮੈਚ।
ਹਾਂ ਬਾਈ ਜੀ, ਕਰੀਏ ਕਰੀਏ ਮੈਚ ਦੀ ਸ਼ੁਰੂਆਤ ਜਲਦੀ ਦੇ ਨਾਲ।
ਬਾਕੀ ਪਤਾ ਨਹੀਂ ਹਜੇ ਪਲੇਅਰ ਕਿਹੜਾ ਕੱਢੂਗੇ, ਨਵਾਂ ਹੀ ਸੱਪ ਜਿਹਾ ਕੱਢਦੇ ਹੁੰਦੇ ਵੀ।
ਔਰ ਖੇੜੇ ਨੰਗਲ ਵਾਲੇ ਭਰਾ ਵੀ ਆਏ ਹੋਏ ਐ, ਔਰ ਦੀਪੂ ਹੁਣਾਂ ਦੇ ਕਹਿੰਦੇ ਮੇਲੇ ਦੇ ਚਰਚੇ ਹੁੰਦੇ ਐ।
ਚਲੋ ਕੈਚ ਬਹੁਤ ਵਧੀਆ ਕੀਤਾ ਭਾਜੀ ਨੇ, ਆਹ ਵਾਲੇ ਭਾਜੀ।
ਲਓ ਬਾਲ ਵਾਲੇ ਮੁੰਡਾ ਦੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ, ਬਾਬਾ Virka ਵਾਲਾ ਤਿਆਰ ਬਰ ਤਿਆਰ ਹੈ। ਉਹ ਕਹਿੰਦੇ ਨੂੰ ਬੜੀਆਂ ਵਿਕਟਾਂ ਮੁੰਡੇ ਨੇ ਮੋੜ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ ਕਿ ਚੈੱਕ ਕਰੇ ਇਤਿਹਾਸ, ਕਿੰਨੇ ਯਾਰ ਕਿੰਨੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ, ਤੇ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਪੱਲੇ ਰਿਕਾਰਡ ਬੋਲਦੇ।
ਨਹੀਂ ਭਾਜੀ ਸਟ੍ਰੈਚਿੰਗ ਕਰਨ ਲੱਗਾ, ਜੇ ਪਹਿਲੀ ਬਾਲ ਤੇ ਆਊਟ ਹੋ ਗਿਆ ਫੇਰ। ਅਨੂ ਭਾਜੀ ਆ, ਕਹਿੰਦੇ ਕੁਛ ਵੀ ਹੋ ਸਕਦਾ ਹੈ। ਚਲੋ ਜੀ, ਵਾਟ ਵਾਟ
ਓ ਵਾਹ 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 ਵਾਹ, ਅਪੀਲਾਂ ਅਪੀਲਾਂ, ਫੈਸਲੇ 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 ਫੈਸਲੇ
ਉਹ ਐਜ ਲੱਗੀ, ਇੱਥੇ ਤੱਕ ਬਾਜ ਆਈ ਆ। ਆ ਵਾਟ ਆ, ਇੰਨੀ ਬਾਜ ਆਈ, ਇੱਥੇ ਤੱਕ ਬਾਜ ਆਈ ਆ।
ਫੈਸਲੇ
ਵਾਟ ਚਲੋ ਜੀ,
ਫੈਸਲੇ, ਕਿਆ ਬਾਤ ਹੈ ਜੀ। ਬਾਈ ਬਾਬਾ ਕਹਿੰਦੇ ਅੱਜ ਛਾ ਗਿਆ, ਬਾਬਾ ਛਾ ਗਿਆ ਅੱਜ।
ਪੈ ਗਿਆ ਰੌਲਾ।
ਹਾਂ, ਆਉਣ ਵਾਲੇ ਉਹ ਅੱਜ।
ਅਨੂ ਭਾਜੀ ਕਹਿੰਦੇ ਆ
ਹਾਂ, ਲੈ ਵੀ ਉਹਨੂੰ ਉਧਰੋਂ ਬਾਲੀ ਭਾਜੀ ਵੱਲੋਂ ਪੰਜ ਸੌ ਤੇਰੇ ਲਈ ਹੈ। ਉਹ ਕਹਿੰਦੇ ਵੱਡੇ ਮਾਣ ਤੇ ਸਨਮਾਨ ਹੋਏ ਐ।
ਇੱਕ ਹਜੇ ਉਹ ਪਿਆ ਆ, ਕੁਛ ਵੀ ਕਰ ਸਕਦਾ ਉਹ।
ਇਹ ਬਾਰੇ ਪੁੱਛਣਾ ਤੇ ਸਮਿਆਂ ਨੂੰ ਪੁੱਛ, ਆ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ।
ਇੱਕ ਹੋਰ ਆਊਟ ਆ।
ਆਓ ਜੀ ਅਗਲਾ ਬੱਲੇਬਾਜ਼ ਜਲਦੀ ਦੇ ਨਾਲ। ਹੁਣ ਤਾਂ ਕਹਿ ਸਕਦੇ ਆ ਆਉਣ ਵਾਲੇ ਮੁੰਡਿਆਂ ਨੇ ਆਉਣ ਜਾਣ ਜਿਹਾ ਸ਼ੁਰੂ ਕਰ ਦਿੱਤਾ ਹੈ। ਸਰਪੰਚ ਸਾਹਿਬ, ਜਿਵੇਂ ਕਦੇ ਹਰਭਜਨ ਮਾਨ ਨੇ ਗਾਇਆ ਹੈ ਕਿ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਹੁਣ ਤੇ ਇੱਕ ਆਉਂਦਾ ਹੈ ਤੇ ਇੱਕ ਜਾਂਦਾ ਹੈ।
ਉਹ ਗਬਲੀ ਬੈਟ ਕੱਢਤੀ ਉਹਨੇ। ਬਸ ਇੱਕੇ ਪਲੇਅਰ ਪਿਆ ਜ਼ਿਆਦਾ, ਮੈਂ ਜ਼ਿਆਦਾ ਆਊਟ ਹੋ ਗਿਆ ਨਾ, ਵਾਹ ਫੇਰ ਜਿੱਤ ਗਈ Virka।
ਖੇਡ ਦੇ ਮੈਦਾਨ ਦੇ ਅੰਦਰ ਫੇਰ ਤਿਆਰ ਬਰ ਤਿਆਰ, ਦੋਵੇਂ ਪਾਸੇ ਪੰਕਜ, ਇੱਕ ਪਾਸੇ ਜਾਦਾ।
ਪੰਜ ਆਊਟ ਹੋ ਗਿਆ ਨਾ, ਚਾਰ ਚਾਰ ਆਊਟ ਹੋ ਗਿਆ, ਹਜੇ ਕੇਰਾ ਖੁੱਲਿਆ ਨਹੀਂ ਆ।
ਭਾਈ ਆਖਰੀ ਉਹ ਪੰਜਵਾਂ।
ਪਹਿਲੀ ਬਾਲ ਆਓ ਕਹਿੰਦੇ ਸਿਰੇ ਦੀ ਖੇਡ ਦੇ ਮੈਦਾਨ ਅੰਦਰ ਤੇ ਓਵਰ ਦਾ ਸਮਾਪਤ ਹੈ।
ਬੋਲਿਆ ਬੋਲਿਆ
ਦੱਸੀਏ ਬਾਈ ਜੀ ਕਿੰਨੇ ਓਵਰ ਕਿੰਨੇ ਬਣ ਗਏ?
ਜ਼ਿਆਦਾ ਪਿਆ, ਜ਼ਿਆਦਾ ਆਊਟ ਹੋ ਗਿਆ, ਬਾ ਗੱਲ ਬਣ ਜਾਣੀ। ਚੱਕ ਲਿਆ ਫੇਰ ਇੱਕ ਹੋਰ ਪਲੇਅਰ ਚੱਕ ਲਿਆ ਜੀ ਉਹਨਾਂ ਦਾ।
ਪੰਜ ਆਊਟ ਆ। ਤੇ ਹੈਰੀ ਆ ਗਿਆ, ਆ ਵੀ ਵਧੀਆ ਮੁੰਡਾ ਆ।
ਹਾਂ ਇਹ ਵੀ ਮੁੰਡਾ ਖਰਾ ਖੇਡਦਾ, ਪਰ ਇੰਨਾ ਨਹੀਂ ਜਿੰਨੇ
ਹਾਂ, ਉਹ ਕਹਿੰਦੇ ਸਨੀ ਬੱਲੇ ਬੱਲੇ ਕਰਵਾ ਗਿਆ, ਸੋਹਣਾ ਕੈਚ। ਲਾ ਤੁਹਾਨੂੰ ਦੱਸਿਆ ਸੀ ਕਿ ਆਹ ਓਵਰ ਦੇ ਵਿੱਚ ਇੱਕ ਵਿਕਟ ਆ ਗਈ ਤੇ ਬੱਲੇ ਬੱਲੇ ਹੋ ਜਾਣੀ ਹੈ, ਪਰ ਉਹ ਕਰਵਾ ਗਿਆ ਕਹਿੰਦੇ।
ਕੀ ਪਤਾ ਆਊਟ ਹੀ ਹੋ ਜਾਵੇ। ਉਹਦਾ ਮੇਰੀ ਜਵਾਨ ਬਹੁਤ ਕਾਲੀ ਆ, ਪਹਿਲਾਂ ਵੀ ਹੋ ਗਿਆ ਸੀ ਇੱਕ। ਬੱਲੀ ਹਿੱਲੀ ਨਾ, ਠੀਕ ਆ, ਕੈਮਰਾ ਟਿਕਾਇਆ। ਚੱਲ ਬਈ ਮੁੰਡਿਆ, ਤਕੜੀ ਬਾਲ।
ਦੁਬਾਰਾ ਭਾਈ ਬੋਲਿਆ।
ਮਨੀ ਭਾਈ ਹੱਥ ਕਰਾਉਣਾ। ਮਨੀ ਭਾਈ ਨੇ ਕੈਚ ਬਹੁਤ ਖਰਾ ਫੜਿਆ ਮਾਮਾ, ਤੈਨੂੰ ਕੀ ਪਤਾ। ਬਹੁਤ ਆਈ ਸੀ ਬਾਲ, ਸਲੋ ਜੀ ਹਟ ਕੇ। ਅਨੂ ਭਾਜੀ ਆ ਇੱਧਰ। ਮੈਨ ਆਫ the match ਅਨੂ ਭਾਜੀ, ਬਹੁਤ ਵਧੀਆ ਖੇਡਿਆ ਭਾਈ। ਕਮੈਂਟ ਕਰੀ ਜੇ ਮੈਂ ਮੈਚ ਦੇਖਿਆ ਸਾਡਾ ਬਲੌਗ ਸੱਚ,
ਹਾਂ, ਲਿਖੀ ਚੱਲਿਓ, ਲਿਖੀ ਚੱਲਿਓ।
ਅਮਰ ਯਾਦਾਂ ਹੀ ਇਹਨਾਂ
ਮੈਚ ਤਾਂ ਸਾਡਾ ਹੀ ਆ।
ਲਓ ਸੰਧੂ ਦੀਆਂ ਬਾਲਾਂ ਪੈ ਰਹੀਆਂ ਖੇਡ ਦੇ ਮੈਦਾਨ ਅੰਦਰ।
ਵੱਲ ਮਾ ਹੋਰ ਵੀ ਆ।
ਉਹ ਕਹਿੰਦੇ ਵੱਡੇ ਮਾਣ ਹੋਏ ਆ ਪਲੇਅਰਾਂ ਦੇ, ਕਦੇ ਸਰਪੰਚ ਸਾਹਿਬ ਵੱਲੋਂ, ਕਦੇ
ਯਾਦਾਂ ਹੀ ਆ ਕਹਿੰਦਾ ਇੱਕ
ਮੈਂ ਤੈਨੂੰ ਦੱਸੀ ਤਾਂ ਜਾਨਾ, ਉਹੀ ਖੇਡਣ ਵਾਲਾ।
ਬਾਲੀ ਭਾਜੀ, ਕਦੇ ਉਹਦੇ ਫਾਦਰ ਸਾਹਿਬ ਵੱਲੋਂ।
ਮੈਂ ਮੈਚ ਦੇਖਿਆ ਇਹਨਾਂ ਦਾ ਇੱਕ ਵਾਰੀ,
ਉਹ ਕਹਿੰਦੇ ਵੱਡੇ ਐਲਾਨ, ਕਦੇ ਪੰਜ ਦਾ ਜੇਠੇ ਹੈ। ਆਹ ਪੀਤਾ ਪੰਜ ਜੀ, ਪਰ ਦੇਖਾਂਗੇ ਸਾਹਮਣੇ ਰਨ ਜਿਹੜੀ ਛੇ ਦੇ ਵਾਧੇ ਕਹਿੰਦੇ ਜੁੜਦੇ ਹੋਏ ਖੇਡ ਦੇ।
ਉਹੀ ਆ ਬਸ। ਉਹ ਜੇ ਆਊਟ ਹੋ ਗਿਆ ਨਾ, ਮੈਚ ਜਿੱਤ ਗਈ ਫਿਰ ਬੈਰਕਾਂ। ਉਹਨੂੰ ਆਊਟ ਕਰਨਾ ਪੈਣਾ।
ਇੱਧਰ ਨੂੰ ਆ ਜਾ।
ਚੀਕਾਂ ਮਾਰ ਰਹੇ ਸੀ ਆਊਟ ਵਾਲੇ, ਉਹ ਜਾਂਦਾ ਬੰਦਾ ਨਾ।
ਹਾਂ, ਲੈ ਜਾ ਕੇ ਇੱਧਰ ਨੂੰ ਆ ਜਾ।
ਸਾਰਾ ਪਿੰਡ ਟੈਨਸ਼ਨ ਚ ਪਾਈ ਜਾਂਦੇ ਨੇ ਮੈਂ।
ਹਾਂ, ਜਾਂਦੇ ਨੇ ਸਾਰਾ ਪੈਂਟ ਟੈਨਸ਼ਨ ਚ ਪਾਇਆ ਸੀ।
ਹਾਂ ਹਾਂ ਨਹੀਂ ਭਾਜੀ, ਵਾਲੀਬਾਲ ਵਾਲੇ ਕਾਕੇ ਲਈ ਪੰਜ ਸੌ ਪੁੱਜਦਾ ਹੋ ਗਿਆ।
ਹੋ ਹੀ ਗਿਆ ਆਊਟ ਆਖਰਕਾਰ। ਬਾਹਰ ਹੁਣ ਮੈਚ ਮੁੱਠੀ ਵਿੱਚ ਆ, ਜੇ ਵਧੀਆ ਖੇਡਣ ਦਾ।
ਕਾਕੇ ਦੇਣਾ ਬਾਈ। ਲੈ ਵੀ ਜਾਂਦੇ ਇੱਧਰ ਨਹੀਂ ਆ ਜਾ ਵੀਰੇ,
ਇਹ ਢਾਬਾ ਕੈਚ ਵਧੀਆ ਕਰ ਗਿਆ।
ਚੱਲ
ਵਿੱਚ ਵਿੱਚ ਵਿੱਚ
ਉਹ ਵਿੱਚ ਜਾ ਕੇ ਭੰਗੜਾ ਪਾ ਲਾ।
ਜਾਂਦੇ ਆ ਜਾ ਵੀਰੇ ਇੱਧਰ ਨੂੰ।
ਉਹ ਤਾਂ ਬਾਲ ਹੀ ਨਹੀਂ ਪਹਿਲਾਂ ਦੇਖੀ ਕਿੱਥੇ ਗਈ।
ਆਪਣਾ ਪੰਦਰਾਂ ਸੌ ਲੈ ਜਾ। ਹੋਣਾ ਹੈ ਪੈਂਦੀ ਬਾਲ
ਰਾਏ ਰਾਏ
ਆ ਕਪਤਾਨ ਆ ਟੀਮ ਦਾ। ਵਾਹ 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 ਗੱਭਰੂਆ, ਵਾਹ ਗੱਭਰੂਆ।
ਦੋ ਦੋ ਵਿਕਟਾਂ।
ਅੱਜ ਕਹਿੰਦੇ ਲਲਕਰੇ ਪੈਂਦੇ, ਅੱਜ ਲਲਕਰੇ ਪੈਂਦੇ ਐ।
ਓਏ ਓਏ ਵਿੱਚ ਚੱਲ ਵਿੱਚ।
ਉਹ ਕਹਿੰਦੇ ਬਿਰਕਾ ਦੀ ਖੇਡ ਮੈਦਾਨ ਅੰਦਰ, ਉਹ ਕਹਿੰਦੇ ਅੱਜ ਪਟਾਕੇ ਪੈਂਦੇ ਐ, ਪਟਾਕੇ ਛਿੜਦੇ ਆ ਮੇਰੇ ਵੀਰੋ।
ਰੋੜ ਗਏ ਤੂੰ ਜਰਾ ਹੁਣ ਜਿੱਤ ਜਾਣਾ, ਹੁਣ ਜਿੱਤ
ਤੇ ਜੇ ਗੱਲ ਕਰੀਏ ਸਰਪੰਚ ਸਾਹਿਬ, ਆਪਣੇ ਇਲਾਕੇ ਦਾ ਪਹਿਲਾ ਪਿੰਡ ਹੋਣਾ ਹੈ ਗੇੜਾ ਨੰਗਲ, ਜਿੱਥੇ ਲੜਕੀਆਂ ਨੂੰ ਕ੍ਰਿਕਟ ਦੇ ਵਿੱਚ ਪਹਿਲ ਦਿੱਤੀ ਗਈ ਹੈ।
ਚੱਕ ਲਿਆ ਵੀ, ਚੱਕ ਲਿਆ ਮੁੰਡਿਆਂ ਨੇ ਚੱਕ ਲਿਆ। ਬਸ ਹੁਣ ਜਿੱਤੇ ਹੀ ਗਏ ਆ। ਬੈਰਕਾਂ ਦੀ ਟੀਮ ਜੈਤ ਵੱਲ ਵੱਧਦੀ ਹੋਈ।
ਲੋ ਅਮਰ ਦੀਆਂ ਬਾਲਾਂ ਪੈ ਰਹੀਆਂ ਖੇਡ ਦੇ ਮੈਦਾਨ ਅੰਦਰ। ਉਹ ਪਰ ਕਹਿੰਦੇ ਮੁੰਡੇ ਨੇ ਜਾਦੇ ਦੀ ਵਿਕਟ ਮੋੜੀ ਹੈ।
ਆ ਮੁੰਡਾ ਬਹੁਤ ਵਧੀਆ ਬੋਲਿੰਗ ਕਰਾਉਂਦਾ ਯਾਰ,
ਹਾਂ, ਲੈ ਵੀ ਅਮਰ ਇਧਰਲੇ ਪਾਸੇ ਨਵੀਨ ਕਹਿੰਦਾ ਜੀ ਅਮਨ ਹੈਟ੍ਰਿਕ ਮਾਰਦਾ ਹੈ ਤਾਂ ਨਵੀਨ ਵੱਲੋਂ ਰੁਪਈਆ ਦੋ ਸੌ ਨਹੀਂ, ਪੰਜ ਸੌ ਨਹੀਂ, ਰੁਪਈਆ ਇੱਕ ਹਜ਼ਾਰ ਦਿੱਤਾ ਜਾਣਾ ਹੈ। ਅੱਜ ਮੈਨੂੰ ਲੱਗਦਾ Virka wale ਸਾਰੇ ਏਟੀਐਮ ਤੋਂ ਸਿੱਧੇ ਗਰਾਊਂਡ ਵੱਲ ਨੂੰ ਆ ਗਏ ਹੈ।
ਮੈਨੂੰ ਲੱਗਦਾ ਬੈਟ ਕੱਢੂਗਾ।
ਤੇ ਜੱਸ ਵੀ ਆਇਆ ਹੋਇਆ ਭਰਾ ਸਾਡਾ ਜੱਸ ਬਾਜਵਾ।
ਨਹੀਂ ਨਹੀਂ, ਰੋਕ ਲਿਆ।
ਉਹ ਕਹਿੰਦੇ ਵੱਡੇ ਮਾਣ ਕੀਤੇ ਆ ਜਾਦੇ ਦੀ ਖੇਡ ਤੇ।
ਕੈਮਰਾ ਸਾਫ਼ ਕਰਦਾ ਇੱਕ ਮਿੰਟ। ਚੱਲ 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 ਬਈ ਮੁੰਡਿਆ, ਸ਼ਾਬਾਸ਼। ਓ
ਲਓ ਪੈਂਦੀ ਬਾਲ, ਪਰ ਉਧਰਲੇ ਪਾਸੇ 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 ਹੋ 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 ਹੋ, ਹੱਲਾ ਗੁੱਲਾ, ਪਰ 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 ਫੈਸਲੇ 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 ਨਾ ਤੋੜਦੇ ਐ, ਫੈਸਲੇ ਨਾ ਤੋੜਦੇ ਐ।
ਆ ਨਹੀਂ ਨਹੀਂ, ਬਚ ਗਿਆ। ਓ ਬਚਾਅ ਹੋ ਗਿਆ।
ਲੋ ਅਮਰ ਦੀਆਂ ਕਹਿੰਦੇ ਬਾਲਾਂ ਵਹਿ ਰਹੀਆਂ ਐ।
ਬਾਲ ਹੈ ਬਈ ਮੁੰਡਿਆ, ਸ਼ਾਬਾਸ਼, ਸੋਹਣੀ ਬਾਲ ਹੈ।
ਹਾਂ, ਕਹਿ ਸਕਦੇ ਲੈਦਰ ਦੇ।
ਯਾਰ ਮਾਰਨੀ ਨੇ
ਮਹਾਰਾਜ ਪਿੰਡ ਵਾਲਾ ਮੇਲਾ ਖੇਡ ਰਿਹਾ ਹੈ ਤੇ ਥੋੜੇ ਸਮੇਂ ਬਾਅਦ ਫੈਸਲੇ ਹੋਣਗੇ।
ਬਹੁਤ ਤੇਜ਼ ਆ ਬਾਲ, ਬਹੁਤ ਤੇਜ਼ ਆ। ਇੱਥੋਂ ਤੁਹਾਨੂੰ ਸਲੋ ਲੱਗਦੀ ਪਰ ਖੇਡ ਕੇ ਦੇਖਿਆ ਇੱਕ ਵਾਰੀ, ਬਹੁਤ ਤੇਜ਼ ਬਾਲ ਆ। ਇੱਕ ਸੌ ਵੀਹ ਤੀਹ ਦੀ ਸਪੀਡ ਤੇ ਹੈਗੀ ਆ।
ਤਿਆਰ ਬਰ ਤਿਆਰ ਪੈਂਦੀ ਬਾਲ।
ਆ ਮਾਰਦਾ ਭਰਾ ਇਹ ਵੀ।
ਪਾਓ ਗੱਭਰੂਆ, ਪਾਓ ਗੱਭਰੂਆ,
ਛੱਕਾ। ਉਹ ਕਹਿੰਦਾ ਹਜੇ ਵੀ ਖਤਰਾ ਹੈਗਾ।
ਪਾਓ ਗੱਭਰੂਆ, ਪਾਓ ਗੱਭਰੂਆ। ਉਹ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਮੁੰਡਾ
ਮਾਰ ਇੱਧਰਲੇ ਇੱਧਰਲੇ ਨੂੰ ਪਤਾ ਆਊਟ ਆ।
ਆਹੋ ਆਊਟ ਆ, ਸਾਫ ਆਊਟ ਆ ਯਾਰ,
ਤੇ ਖਿਡਾਰੀ ਜਿਹੜਾ ਆਊਟ ਹੋ ਕੇ ਵਾਪਸ ਆਇਆ। ਹਾਂ, ਹੁਣ ਤਾਂ ਰਹਿਣ ਦੇ, ਹੁਣ ਤਾਂ ਅਗਲੇ ਬੱਲੇਬਾਜ਼ ਨੂੰ ਦੇ ਹੈਲਮਟ ਕਹੀ ਜਾਂਦੇ ਆ।
ਆਊਟ ਆ। ਇੱਕ ਹੋਰ ਆਊਟ ਕਰਤਾ Virka ਨੇ, ਲਾਸਟ ਵਿਕਟ ਆ,
ਲਾਸਟ ਬ੍ਰੇਕ ਰਹਿ ਗਏ।
ਲਾਸਟ ਵਿਕਟ ਆਵੇ ਜੀ। ਹਾਂ, ਜੱਸ ਬਾਜਵਾ ਪੁੱਜਿਆ ਹੋਇਆ ਮਿੱਤਰ ਮੰਡਲੀ ਦੇ ਨਾਲ ਭਰਾ ਸਾਡਾ। ਹਾਂ, ਕਹਿੰਦੇ ਨਾਲ ਯਾਰ ਦੋਸਤ ਵੀ ਪੁੱਜੇ ਹੋਏ ਆ, ਕਹਿੰਦੇ ਮਾਣ ਕਰਦੇ ਆ ਆਉਣ ਵਾਲੇ ਮੁੰਡਿਆਂ ਦੀ ਖੇਡ ਤੇ। ਉਹ ਪਿਆਰ ਹੈ ਕਹਿੰਦੇ ਜਾਦੇ ਹੋਣਾ ਦੇ ਨਾਲ ਤੇ ਵੱਡੇ ਮਾਣ ਕਹਿੰਦੇ ਜਾਦੇ ਦੇ ਕੀਤੇ ਆ।
ਰਨ ਆਊਟ ਹੋ ਗਿਆ।
ਲਾਸਟ ਬ੍ਰੇਕ ਆ।
ਨਹੀਂ ਉਹ ਭਾਜੀ ਵਧੀਆ ਯਾਰ, ਉਹਨੇ ਸ਼ਾਟ ਬਹੁਤ ਮਾਰੀ ਸੀ ਉਦੋਂ। ਉਹ ਅੱਜ ਸਾਹਬ ਮੰਨ ਗਿਆ ਆਊਟ ਆ, ਨਹੀਂ ਤਾਂ ਕਈ ਰੌਲਾ ਪਾ ਲਾਂਦੇ ਆ।
ਹਾਂ ਹਾਂ, ਲੱਖ ਦੇ ਚਰਚੇ ਹੋਣੇ ਆ।
ਉਹ ਆਪੇ ਬਾਹਰ ਆ ਗਿਆ, ਉਹਨੂੰ ਪਤਾ ਹੀ ਆਊਟ ਆ। ਬਾਕੀ ਇੱਧਰ ਚੈੱਕ ਕਰੋ, ਲਾਸਟ ਵਿਕਟ ਆ ਤੇ
ਲਾਸਟ ਬ੍ਰੇਕ ਆ। ਇਹ
ਇਹ ਉਹ
ਉਹ ਪਹਿਲੀ ਬਾਲ ਤੇ ਦੇਖਾਂਗੇ ਸਿੰਗਲ ਦੇ ਵਾਧੇ।
ਕੈਚ ਕੈਚ
ਲਗਭਗ ਕਹਿ ਸਕਦੇ ਹਾਂ ਕਿ Virka wale ਮੁੰਡੇ ਜਿਹੜੇ ਐ ਜਿੱਤ ਦੇ ਨਿਸ਼ਾਨ ਲਾਉਂਦੇ ਨਜ਼ਰ ਆਉਂਦੇ ਐ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ ਪਹਿਲਾਂ।
ਓਵਰ ਹੋ ਗਿਆ, ਹੋ ਗਿਆ ਸ਼ਾਇਦ। ਨਹੀਂ ਨਹੀਂ ਬਚਾਇਆ ਹਜੇ, ਦਿਖਾਣੇ ਆ ਅਗਲੀ ਬਾਲ। ਉਹ ਵਾਈਟ
ਲਓ ਬਾਲ ਦੇਖਾਂਗੇ ਵਾਈਡ ਦੇ ਫੈਸਲੇ ਜਿਹੜੇ ਤੇ ਖੇੜੇ ਮੰਗਲ ਵਾਲੇ ਦੀਪੂ ਹੋਣੀ ਵੀ ਆਏ ਹੋਏ ਸਪੋਰਟ ਕਰਨ।
ਨਹੀਂ ਨਹੀਂ ਆ ਆ ਇੱਧਰ। ਉਹ ਰੁਕ ਲੈ ਰੁਕ ਲੈ ਰੁਕ ਲੈ ਰੁਕ ਲੈ ਰੁਕ ਲੈ, ਹਜੇ ਪਹਿਲੇ ਨਾ ਜਲਦੀ ਮੈਂ।
ਲੋ ਪੈਂਦੀ ਬਾਲ, ਬਹੁਤ ਸੋਹਣੀ ਖੇਡ ਤੇ ਚਾਰ ਜਿਹੜੇ ਰੋਕ ਦਿੱਤੇ ਆ ਮੁੰਡੇ ਨੇ।
ਨਾ ਓਵਰ ਚੱਕਦਾ ਚੱਕਦਾ ਆਫ ਕਰ ਗਿਆ।
ਨਹੀਂ ਨਹੀਂ ਉਹ ਕਹਿੰਦਾ ਮੈਂ ਓਵਰ ਖੇਡਣੇ ਆ।
ਹਾਂ, ਆਉਣ ਵਾਲੇ ਆ ਹੁਣ ਥੱਲੇ ਥੱਲੇ ਦੀ ਜਾਣੀਆਂ, ਉੱਪਰ ਦੀ ਜਾਣੀਆਂ ਚਾਹੀਦੀਆਂ। ਜੇ ਮੈਚ ਜਿੱਤਣਾ ਤੇ ਫਿਰ ਉੱਪਰ ਦੀ ਓਵਰ ਸਮਾਪਤ ਹੋ ਗਈ, ਦਸ ਓਵਰ।
ਬੋਲਿੰਗ ਬਹੁਤ ਵਧੀਆ, ਬਹੁਤ ਵਧੀਆ ਬੋਲਿੰਗ। ਆ ਤੋ ਬਹੁਤ ਵਧੀਆ ਬੋਲਿੰਗ, ਬਹੁਤ ਵਧੀਆ ਜੀ ਬੋਲਿੰਗ।
ਬਜ਼ੁਰਗ ਬੈਠੇ ਆ ਤੇ ਇੱਥੇ ਬਿਰਾਜਮਾਨ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਕਿ ਬਾਬਿਆਂ ਤੇ ਦਾਦਿਆਂ ਨੇ ਬਲਦਾਂ ਨਾਲ ਜੋੜੀਆਂ ਸੀ ਤੇ ਪੋਤਿਆਂ ਨੇ ਪੈਲੀਆਂ ਵਗਾਤੀਆਂ ਤੇ ਕੁਝ ਕੁ ਤਾਂ ਲੋਕਾਂ ਨੇ ਜਹਾਜ਼ਾਂ ਦੇ ਝੂਟਿਆਂ ਲਈ ਭਾਈਆਂ ਨਾਲ ਭੈਣਾਂ ਹੀ।
ਅਨੂ ਭਾਜੀ ਨੂੰ ਓਵਰ ਦੇ ਦਿੱਤਾ ਗਿਆ, ਆਖਰੀ ਚੱਕ ਦੇਣਾ ਇਹਨੇ ਤਾਂ। ਉਹ ਪੈਰਾਂ 'ਚ ਬਾਲ ਚੱਕ ਗਿਆ ਉਹ।
ਪਹਿਲੀ ਬਾਲ ਤੇ ਦੇਖਾਂਗੇ ਰਨ ਜਿਹੜੇ ਸਿੰਗਲ ਦੇ ਵਾਧੇ ਜੁੜ ਗਏ ਐ।
ਮਾਰ ਗਿਆ ਮਾਰ ਗਿਆ ਮਾਰੀ ਯਾਰ ਕਰ।
ਹਾਂ ਉਹ ਯਾਰਕਰ ਮਾਰੀ ਸੀ ਉਹਨੇ, ਉਹਨੂੰ ਪਤਾ ਸੀ ਯਾਰਕਰ ਆਉਣੀ, ਤਿਆਰ ਸੀ ਉਹ। ਨਹੀਂ ਨਹੀਂ ਭਾਈ ਸਲੋ ਨਹੀਂ, ਇਹਦਾ ਬੋਲਰ ਆ, ਤੇਜ਼ ਚਾਹੀਦੀ ਸੀ ਇਹਨਾਂ ਨੂੰ।
ਪਹਿਲੀ ਬਾਲ ਤੇ ਨਹੀਂ ਨਹੀਂ ਬਾਈ ਜੀ ਨਾ ਖੇੜੇ ਵਾਲੇ ਮੁੰਡੇ ਆਏ ਹੋਏ ਆ, ਉਹਨਾਂ ਨੂੰ ਪੁੱਛ ਕੇ ਦੇਖ ਲਓ।
ਚਲੋ ਬਾਕੀ ਭਾਜੀ ਨੂੰ ਜ਼ਿਆਦਾ ਪਤਾ, ਭਾਜੀ ਖੇਡਦਾ।
ਜੰਡਿਆਲੇ ਦੀ ਟੀਮ ਨੂੰ ਖੇਡਦਾ ਹਨੇਰਾ ਪੈ ਗਿਆ ਸੀ ਸਰਪੰਚ ਸਾਹਿਬ, ਬਾਲ ਦਿਸਣੋਂ ਹਟ ਗਈ ਸੀ ਤਾਂ ਉਹ ਕਹਿੰਦਾ ਤੇ ਅੰਦਾਜ਼ੇ ਨਾਲ ਹੀ ਇਹ ਨੂੰ।
ਆਹ ਬਾਲ ਤੇ ਆਊਟ ਹੀ ਆਊਟ ਹੀ ਆ।
ਆਓ ਪਹਿਲੀ ਬਾਲ ਫੇਰ ਕਹਿ ਸਕਦੇ ਕਿ ਰਿਕਾਰਡ ਬਣ ਜਾਂਦੇ ਇਦਾਂ ਦੇ ਗੱਲਾਂ ਦੇ ਨਾਲ।
ਉਹ ਚੌਕਾ ਮਾਰ ਗਿਆ।
ਪਰ ਰਨ ਦੇਖਾਂਗੇ ਚਾਰ, ਬਾਰਡਰ ਪਾਰ ਜਿਹੜੇ ਜੁੜ ਗਏ ਹੈ।
ਪੱਚੀ ਸੌ ਰੁਪਈਆ ਲੱਗ ਗਿਆ।
ਪੈਂਦੀ ਬਾਲ ਆਓ ਜਾਂਦਾ ਬੱਤੀ ਸੌ।
ਉਹ ਤੇ ਚਾਹੀਦਾ ਏ।
ਉਹ ਯਾਰ ਬੋਲਰ ਰੱਖੋ ਵਾ ਯਾਰ, ਛਿੱਤਰ ਪਈ ਜਾਂਦੇ।
ਰਨ ਦੇਖਾਂਗੇ ਚਾਰ ਔਰ ਮਨੀ ਨਾਮਧਾਰੀ ਵੀਰ ਸਾਡਾ ਪੁੱਜਿਆ ਹੋਇਆ ਹੈ।
ਉਹ ਕਹਿ ਸੀ ਇੱਧਰ ਫੀਲਡਰ ਨੂੰ।
ਅਬ ਹਾਂ ਨਾਲ ਕਹਿੰਦੇ ਉਹਦਾ ਚੇਲਾ ਜੱਸੀ ਗੁਰੂ ਚੇਲਾ ਖੜੇ ਹੈ।
ਲੈ ਲੈਣੀ ਇਹਨੇ ਵਿਕਟ, ਇੰਨਾ ਮੈਨੂੰ ਪਤਾ, ਲੈ ਲੈਣੀ ਵਿਕਟ ਉਹਨੇ, ਲੈ ਲਈ।
ਹਾਂ ਕੋਈ ਗੱਲ ਨਹੀਂ, ਗੁਰੂ ਗੁਰੂ ਚੇਲੇ ਕਿਤੇ ਕਿਤੇ ਇਕੱਠੇ ਹੁੰਦੇ ਐ।
ਓਵਰ ਚੱਕ ਗਿਆ ਉਹ। ਓਵਰ ਹੋਇਆ ਨਹੀਂ ਕਿ ਆਖਰੀ ਬਾਲ ਆ।
ਹਾਂ ਰੈਂਬੋ ਵੀ ਕਹੀ ਜਾਂਦਾ, ਕਹਿੰਦਾ ਗੁਰੂ ਗੁਰੂ ਹੁੰਦਾ, ਚੇਲਾ ਚੇਲਾ ਹੀ ਹੁੰਦਾ ਹੈ।
ਹੋ ਗਿਆ।
ਖੇਡੇ ਤਾਂ ਉਹਦੀ ਟੀਮ ਵੱਲੋਂ ਪੰਜ ਪੰਜ ਸੌ ਦਿੱਤਾ ਜਾਣਾ
ਉਹ ਸਾਲਾ ਛੱਕਾ ਮਾਰਿਆ ਉਹਨੇ।
ਤੇ ਭਰਾ ਕਹਿੰਦੇ ਔਰ ਦੀ ਟੀਮ ਵੱਲੋਂ ਪੰਜ ਪੰਜ ਸੌ ਦਿੱਤਾ ਜਾਵੇਗਾ, ਹਜ਼ਾਰ ਹਜ਼ਾਰ।
ਉਹ ਆ ਕੀ ਹੋਈ ਜਾਂਦਾ? ਉਹ ਕਰੋ ਕੁਛ,
ਕਿਆ ਬਾਤ ਹੈ ਜੀ ਭਰਾ।
ਵੀਹ ਸਕੋਰ ਰਹਿ ਗਿਆ,
ਵਾਹ ਗੱਭਰੂਆ। ਹਾਂ ਮੈਨੂੰ ਤਾਂ ਐਂ ਲੱਗਦਾ ਬਾਲੀ ਭਾਜੀ ਮੈਚ ਫਸੂਗਾ, ਮੈਚ ਫਸੂਗਾ।
ਕੰਮ ਪੁੱਠਾ ਨਾ ਹੋ ਜਾਵੇ ਤਾਂ ਬਾਅਦ ਬੋਲਰ ਵੀ ਨਹੀਂ ਹੈ ਉਹ ਖਰਾ ਜਿਹਾ।
ਹਾਂ ਸਰਪੰਚ ਸਾਹਿਬ ਜੇ ਮੈਚ ਫਸ ਗਿਆ ਨਾ, ਫਸਣਾ ਵੀ ਏਦਾਂ ਜਿੱਦਾਂ ਭੁੱਕੀ ਦੇ ਕੇਸ 'ਚ ਮਾੜਾ ਬੰਦਾ ਫਸ ਜਾਂਦਾ ਹੈ ਤੇ ਕੋਈ ਜ਼ਮਾਨਤ ਦੇਣ ਵਾਲਾ ਨਹੀਂ ਲੱਭਦਾ,
ਸੋਲਾਂ ਚ ਵੀਹ ਰਹਿ ਗਿਆ। ਇਹਦਾ ਵੀ ਓਵਰ ਹੈ ਨਹੀਂ ਨਾ, ਚਾਹੀਦਾ ਇੱਕ ਓਵਰ ਚਾਹੀਦਾ ਸੀ ਐਂਡ ਤੇ,
ਨਾ ਬਾ ਖਤਮ ਹੀ ਇਹਦਾ ਓਵਰ,
ਤੇ ਮੈਚ ਫਸੂਗਾ ਤੇ ਏਦਾਂ ਫਸਣਾ ਹੈ।
ਚਾਹੀਦਾ ਸੀ ਇੱਕ।
ਖਤਮ ਹੀ ਇਹਦਾ ਤਾਂ, ਉਹਨੇ ਕਰ ਦੇਣਾ ਕੰਮ।
ਲਓ ਪੈਂਦੀ ਬਾਲ
ਚੱਕ ਤਾਂ ਦੇਣਾ ਨਹੀਂ।
ਓਏ
ਸਾਹਮਣੇ ਖੇਡ ਦੇ ਬਰਾਬਰ ਟੌਪ ਦੀ ਹੈ। ਹਾਲਾਂਕਿ ਸਿਧਾਂਤ ਜੇ ਇੱਕ ਵਿਕਟ ਮੋੜ ਦੇਣਾ ਤੇ ਬੱਲੇ ਬੱਲੇ ਹੋ ਜਾਣੀ ਹੈ,
ਉਨੱਤੀ ਰਹਿ ਗਿਆ ਪੰਦਰਾਂ ਚ।
ਆ ਦੇ ਦੱਸਣ ਲੱਗਾ, ਆਊਟ ਹੋਣ ਲੱਗਾ ਹੁਣ।
ਪਰ ਪਹਿਲੇ ਓਵਰਾਂ ਦੇ ਵਿੱਚ ਮੁੰਡੇ
ਉਹ ਬਣਾ
ਉਹ ਚੱਪ ਆਊਟ ਆਊਟ ਆਊਟ।
ਲਓ ਸਾਹਮਣੇ ਅਪੀਲਾਂ ਤੇ ਦਲੀਲਾਂ
ਉਹ ਸਾਲਾ ਸਾਫ ਆਊਟ ਹੈ। ਉਹ ਆ ਜਾ ਆ ਜਾ ਆ ਜਾ, ਓਏ ਓਏ ਓਏ, ਉਹ ਆ ਜਾ ਆ ਜਾ ਆ ਜਾ ਆ ਜਾ।
ਪਰ ਫੈਸਲੇ ਹੋ ਚੁੱਕੇ ਹੈ ਕਿ ਫਸ ਗਿਆ ਮੈਚ, ਫਸ ਗਈਆਂ, ਮੇਲੇ ਦਾ ਆਨੰਦ ਮਾਣ ਰਹੀ ਹੈ।
ਆਊਟ ਆਊਟ ਆਊਟ।
ਲਓ ਹੋਲੀ ਸਾਹਮਣੇ ਬੱਲੇ ਬੱਲੇ ਔਰ ਹਬੀਬ ਅੰਕਲ ਯੂ ਐਸ ਏ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ।
ਓ ਚੱਲ,
ਬਾਈ ਰੁਕ ਜਾਓ, ਰੁਕ ਜਾਓ, ਰੁਕ ਜਾਓ, ਦੋ ਮਿੰਟ ਰੁਕ ਜਾਓ, ਰੁਕ ਜਾਓ।
ਇਹ ਕੀ ਹੋਇਆ?
ਹਾਂ ਕਾਲੇ ਨਾ ਪਾਓ, ਕਾਲੇ ਨਾ ਪਾਓ Virka ਵਾਲਿਓ।
ਚੱਕਰ ਪੈ ਗਿਆ ਕੋਈ।
ਨਹੀਂ ਰੌਲਾ ਨੋ ਬਾਲ ਦਾ ਨਹੀਂ ਹੋ ਗਈ,
ਹਾਲੇ ਵਿਕਟ ਹੈਗੀ ਹਾਲੇ।
ਨੋ ਬਾਲ ਆ। ਨਹੀਂ ਨਹੀਂ ਬੈਟ ਕਾਦੀ ਗੱਲ ਕੀ ਹੋਈ? ਇਹ ਕੀ ਗੱਲ ਹੋਈ ਸਾਲੀ ਯਾਰ? ਗੱਲ ਕੀ ਹੋ ਗਈ ਪਹਿਲਾਂ ਪਹਿਲਾਂ
ਹਾਂ ਬਈ ਕਾਲੇ ਨਾ ਪਾਓ, ਕਾਲੇ ਨਾ ਪਾਓ Virka ਵਾਲਿਓ, ਇੰਨੇ ਕਾਲੇ ਨਾ ਪਾਓ।
ਬੈਟ ਲੱਗਾ ਆ, ਬੈਟ ਲੱਗ ਗਿਆ ਸੀ।
ਹਾਂ ਲੈ ਰਾਜੇ ਭਾਜੀ ਲਵਾ ਦਿਓ, ਲਵਾ ਦਿਓ ਫੀਲਡ ਲਵਾ ਦਿਓ।
ਆਹੋ ਇਹ ਲੈਗ ਦਾ ਹੀ ਹੁੰਦਾ, ਲੈਗ ਦਾ ਡਿਸੀਜਨ ਹੁੰਦਾ ਇਹ। ਆਹ ਅੰਪਾਇਰ ਨੇ ਆਊਟ ਨਹੀਂ ਦਿੱਤਾ ਜੋਗੀ, ਮੈਨੂੰ ਪੈਣ ਦੇ ਖਿਲਾਫ ਲੱਗਦਾ ਮੈਂ। ਆਹੋ ਬੈਟ ਲੱਗਾ ਦੱਸਤਾ ਆ।
ਹਾਂ ਉਹਦੇ ਵਾਸਤੇ ਮਨਦੀਪ ਭਾਜੀ ਡੇਅਰੀ ਵਾਲੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਵੱਡੇ ਯੋਗਦਾਨ ਵੀ ਔਰ ਸਮਾਂ ਵੀ ਕਹਿ ਸਕਦੇ ਹਾਂ ਇਸ ਟੂਰਨਾਮੈਂਟ ਦੇ ਲਈ ਵੱਧ ਤੋਂ ਵੱਧ ਕੱਢਿਆ ਹੈ।
ਉਹ ਚੁੱਪ ਕਰ ਜਾ ਭਰਾਵਾ, ਆ ਨਹੀਂ ਜਾਈਏ।
ਹਾਂ, ਦੌੜਨ ਲੱਗ ਪਿਆ, ਰਨ ਲੈਣ ਲੱਗ ਪਿਆ, ਉਹਨੂੰ ਪਤਾ ਮੈਂ ਬੈਟਰ। ਮੇਰੇ ਵੀਰੋ ਬ੍ਰੈਕਟਾਂ ਦੁਬਾਰਾ ਟਿਕਾ ਚੁੱਕੇ ਆ।
ਹਾਂ, ਮਨਪ੍ਰੀਤ ਅੰਕਲ ਦੁੱਧ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ।
ਆਹ ਜੋ ਕਿ ਪੱਟ ਲਈਆਂ ਗਈਆਂ ਸੀ, ਦੁਬਾਰਾ ਟਕਾਤੇ।
ਵਾਈਟ ਵਾਈਟ
ਹਾਂ, ਉਹਦੇ ਭੁਪਿੰਦਰ ਸਿੰਘ ਜੀ ਜਿਨ੍ਹਾਂ ਵੱਲੋਂ ਕੇਲਿਆਂ ਦੀ ਸੇਵਾ ਹੋਈ ਹੈ।
ਵਾਈਟ।
ਇਹ ਰੌਲਾ ਰੌਲਾ ਤਾਂ ਪਿਆ।
ਹਾਂ, ਹਨੀ ਬਾਬਾ ਦੇ, ਮਨੂ ਬਾਬੇ ਦੇ ਫਾਦਰ ਸਾਹਿਬ, ਉਹਨਾਂ ਵੱਲੋਂ ਕਸਮ ਕੇਲਿਆਂ ਦੀ ਸੇਵਾ ਹੋਈ ਹੈ, ਬਹੁਤ ਧੰਨਵਾਦ ਹੈ।
ਸਾਲੇ ਉਹ ਕਹਿਣ ਲੱਗ ਪਿਆ ਬੈਟ ਲੱਗਾ ਬੈਟ ਲੱਗਾ, ਤਾਂ ਕਰਕੇ ਰੌਲਾ ਪਿਆ। ਆਪਾਂ ਚੀਕਾਂ ਮਾਰਨੀਆਂ, ਠੀਕ ਆ, ਹੋਰ ਕੋਈ ਮਾਰੇ ਚਾਹੇ ਨਾ ਮਾਰੇ। ਓਏ ਕਿਸਮਤ ਹੈਗੀ ਆ ਉਹਨਾਂ ਦੇ ਨਾਲ,
ਲੋ ਬਾਲਾਂ ਸਿਰੇ ਸਿਰੇ ਦੀਆਂ ਪੈ ਗਈਆਂ ਖੇਡ ਦੇ ਮੈਦਾਨ ਤੇ। ਆਹ ਵਿਕਟ ਤੇ ਵਿਰਕਾਂ ਵਾਲਿਆ ਸਾਰੇ ਦਾ ਸਾਰਾ ਮੈਚ ਖੜਾ ਹੈ।
ਸਾਰੇ ਦਾ ਸਾਰਾ। ਸਹੀ ਗੱਲ ਆ।
ਆਹ ਵਿਕਟ ਤੇ ਸਾਰੇ ਦਾ ਸਾਰਾ ਮੈਚ ਖੜਾ ਹੈ।
ਲਾਸਟ ਬਾਲ ਆ।
ਤੀਹ ਸਕੋਰ ਰਹਿ ਗਿਆ, ਉਹ ਅਠਾਈ ਰਹਿ ਗਿਆ।
ਓਵਰ ਹੋ ਗਿਆ ਜੀ ਕਹਿੰਦੇ।
ਸੋਚਿਆ ਨਹੀਂ ਸੀ ਇੰਨਾ ਮੈਚ ਫਸ ਜਾਊਗਾ, ਪਰ ਫੇਰ ਵੀ ਬਹੁਤ ਫਸ ਚੁੱਕਿਆ। ਦੇਖੋ ਹੁਣ ਕੀ ਬਣਦਾ। ਓ
ਵਾਓ, ਗਿਆਰਾਂ ਬਾਲਾਂ ਅਠਾਈ ਰਹਿ ਗਏ।
ਮੈਂ ਡਾਟ ਆ ਸਾਲਿਆ, ਵਾਈਟ। ਗਿਆਰਾਂ ਬਾਲਾਂ ਅਠਾਈ ਰਹਿ ਗਿਆ,
ਕੱਲੀ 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 ਵਿਰਕਾਂ ਵਾਲਿਆ ਡਾਟ ਪਾਉਣੀ ਪੈਣੀ ਹੈ, ਕੱਲੀ ਕੱਲੀ ਡਾਟ ਪਾਉਣੀ ਪੈਣੀ ਹੈ।
ਫੇਰ ਗੱਲ ਬਣਨੀ ਹੈ। ਜੇ ਓਵਰ ਮਿਡ ਜੇ ਓਵਰ ਮਿਡਨ ਚੱਲ ਗਿਆ ਨਾ, ਅਮਰੀਕਾ ਸੱਤਰ ਅੱਸੀ ਪਰਸੈਂਟ ਮੈਚ ਜਿੱਤ ਗਈ। ਜੇ ਜ਼ਿਆਦਾ ਹੀ ਖਰਾ ਆ ਬੋਲਰ, ਉਹ ਛੱਕੇ ਛੁੱਕੇ ਮਾਰ ਦਿੰਦਾ, ਫੇਰ ਗੱਲ ਫੇਰ ਬਣ ਸਕਦੀ ਉਹਨਾਂ ਦੀ ਵੀ। ਪਰ ਹਜੇ ਕੁਛ ਵੀ ਹੋ ਸਕਦਾ, ਹਜੇ ਬੈਟਸਮੈਨ ਮੈਦਾਨ 'ਚ ਹੈ। ਹਾਂ
ਲਓ ਸਾਹਮਣੇ ਬਾਲ ਸਿਰੇ ਦੀ ਦਸ ਬਾਲਾਂ ਹੁਣ ਅਠਾਈ ਰਹਿ ਗਈ, ਦਸ ਬਾਲਾਂ ਅਠਾਈ ਰਹਿ ਗਈ।
ਲੱਗਾ।
ਨਹੀਂ ਨਹੀਂ, ਆਊਟ ਨਹੀਂ ਹੈਗਾ।
ਹਾਂ, ਕਾਸ਼ਵਾਣੀਆਂ ਹੁੰਦੀਆਂ, ਕਾਸ਼ਵਾਣੀਆਂ ਹੁੰਦੀਆਂ ਬਾਹਰੋਂ ਵਿਰਕਾਂ ਵਾਲਿਆ, ਕਾਸ਼ਵਾਣੀਆਂ ਹੁੰਦੀਆਂ। ਹਾਂ, ਇੱਕ ਇੱਧਰ ਨੂੰ ਬਾਈ ਬੈਠਾ ਸੀ, ਉਹਨੇ ਕਾਸ਼ਵਾਣੀ ਕੀਤੀ ਸੀ, ਉਹਨੂੰ ਕਹਿ ਦੋ ਕਿਤੇ ਇੱਕ ਵਾਰੀ ਹੋਰ ਕਰ ਦੇ।
ਜੇ ਉਹ ਜਿੱਤ ਗਿਆ, ਉਹਨਾਂ ਨੇ ਬਹੁਤ ਹੋਰੂ ਪਾਉਣਾ ਹੈ। ਬਹੁਤ ਟਾਕਾ, ਸਾਡੇ ਮੂੰਹ ਬੰਦ ਹੋ ਜਾਣੇ ਫੇਰ। ਆਹੋ, ਉਹ ਜਿਹੜੇ ਉਧਰ ਪੌੜੀਆਂ ਤੇ ਬੈਠੇ ਸਾਰੇ ਉਹੀ ਆ। ਉਹ ਰਹਿ ਦੇ ਯਾਰ ਰਨ, ਉਹ ਮਿਡਨ ਓਵਰ ਚਾਹੀਦਾ ਸੀ।
ਪਰ ਰਨ ਸਿੰਗਲ ਦੇ ਵਾਧੇ,
ਆਹ ਚਲੋ ਕੋਈ ਨਹੀਂ, ਇਹਨੂੰ ਓਵਰ ਥੋੜੀ ਬਾਲ ਫਾਸਟ ਚਾਹੀਦੀ ਆ।
ਬਾਲਾਂ ਘਟਦੀਆਂ ਜਾਂਦੀਆਂ ਔਰ ਵਾਲਿਆ ਰਨ ਰੁਕਦੇ ਜਾਂਦੇ ਐ। ਆ ਦੋਨਾਂ ਟੀਮਾਂ ਦੇ ਦਰਮਿਆਨ ਦੇਖਾਂਗੇ। ਆਓ ਪੂਰੀ ਕਿੰਨੀ ਜੱਦੋ-ਜਹਿਦ ਹੈ ਕਿ ਮੁਰਕੋ ਮੁਰਕੀ ਹੋ ਗਈ, ਲੱਗਿਆ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਕਿਹਨੂੰ? ਹਾਂ
ਪਹਿਲੀ ਵਾਰ ਤੇ ਨਿਬੜ ਗਿਆ। ਇਹ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿੱਤ ਗਈ ਅਮਰੀਕਾ, ਜਿੱਤ ਗਈ ਅਮਰੀਕਾ।
ਚੱਲਦਾ ਮੁਕਾਬਲਾ ਸਮਾਪਤ ਹੈ ਤੇ ਜਿੱਤ ਗਏ ਮੁੰਡੇ ਵਿਰਕਾਂ ਤੋਂ।
ਉਹ ਕਿੱਦਾਂ ਜਾਂਦਾ ਓਏ, ਉਹ ਕਿੱਦਾਂ ਜਾਂਦਾ?
ਬਾਲੀ ਭਾਜੀ ਵੱਡੀ ਮੁਬਾਰਕਬਾਦ ਹੈ, ਸਰਪੰਚ ਸਾਹਿਬ ਵੱਡੀ ਮੁਬਾਰਕਬਾਦ ਹੈ ਕਿ ਤੁਹਾਡੇ ਪਿੰਡ ਦੇ ਮੁੰਡੇ ਮੈਚ ਵਿਨ ਕਰ ਗਏ ਹੈ। ਔਰ ਆਉਣ ਵਾਲੇ ਮੁੰਡਿਆਂ ਦਾ ਵੀ ਧੰਨਵਾਦ ਹੈ, ਬਹੁਤ ਸੋਹਣਾ ਖੇਡੇ ਆ ਮੁੰਡੇ, ਸੋਹਣਾ ਪ੍ਰਦਰਸ਼ਨ ਕੀਤਾ ਹੈ।
ਬਹੁਤ ਵਧੀਆ ਖੇਡ ਗਿਆ ਯਾਰ, ਦੋ ਮੁੰਡੇ ਐਂਡ ਜੱਤ ਕਰਾ ਤੇ। ਜੇ ਭਾਈ ਤੁਸੀਂ ਬਲੌਗ ਦੇ ਤੇ ਬਹੁਤ ਵਧੀਆ ਖੇਡਿਆ ਤੁਸੀਂ, ਬਹੁਤ ਵਧੀਆ ਯਾਰ, ਬਹੁਤ ਵਧੀਆ ਟੀਮ।
ਤਾਂ ਜਿਹੜਾ ਲਾਸਟ ਤੱਕ ਮੁੰਡੇ ਪੁੱਜੇ ਹੈ FINAL MATCH ਤੱਕ, ਇੰਨੀਆਂ ਟੀਮਾਂ ਨੂੰ ਪਿੱਛੇ ਕੱਟ ਕੇ ਅੱਗੇ ਆਉਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਸੰਗ ਨੂੰ ਲਵਾਤੇ ਸਾਰੇ ਬੈਰਕਾਂ ਵਾਲੇ ਤੁਸੀਂ। ਹੈ ਓਏ, ਹੈ ਓਏ, ਹੈ ਸੰਗ ਨੂੰ ਲਵਾਤੇ ਸਾਰੀ ਬੈਰਕਾਂ ਵਾਲੇ ਉਹਨਾਂ ਨੇ।
ਚਲੋ ਜੀ। ਓ ਜੱਟ ਓਏ ਓਏ, ਉਹ ਐਟਮੀ ਜਿਹਾ ਕਿੱਥੇ ਖੜਾ ਉਹਦੇ, ਉਹ ਭੰਗੜਾ ਹੀ ਪਾਈ ਜਾਂਦਾ। ਆਹ ਦੇ ਆਹ ਦੇ ਆਹ ਦੇ। ਭਾਈ, ਜਿਹੜਾ ਤੂੰ ਕੈਚ ਫੜਿਆ ਨਾ, ਮੈਚ ਉੱਥੋਂ ਜਿੱਤੇ।
ਬਹੁਤ ਸੋਹਣਾ, ਵਧਾਈਆਂ ਮੁੰਡਿਓ।
ਵਧਾਈਆਂ ਵਧਾਈਆਂ। ਕੈਚ ਜਿਹੜਾ ਤੂੰ ਫੜਿਆ ਨਾ, ਉਹਦੇ ਕਰਕੇ ਮੈਚ ਜਿੱਤ ਗਿਆ ਆਪਾਂ। ਵਧਾਈਆਂ ਹੋ ਗਈਆਂ ਭਾਜੀ, ਹੱਥ ਕਰਾਤੀ ਹੈ।
ਹੋਰ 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 ਚੱਕਦਾ ਕੰਮ ਆਪਾਂ।
ਵਧੀਆ, ਚਲੋ।
ਜਿਨ੍ਹਾਂ ਨੇ ਟੂਰਨਾਮੈਂਟ ਵਿੱਚ ਬਹੁਤ ਹੀ ਵਧੀਆ ਬੈਟਿੰਗ ਕੀਤੀ, ਜਿਹਦੇ ਵਿੱਚ ਤਿੰਨ ਫਿਫਟੀਆਂ, ਬਹੁਤ ਹੀ ਵਧੀਆ batting. Fine Sunny, best batsman of the tournament. Tournament ਦੀ ਔੜ ਬਹੁਤ ਹੀ ਵਧੀਆ ਖੇਡੀ ਟੀਮ, ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ ਤੇ ਫਾਈਨਲ ਤੱਕ ਪਹੁੰਚੇ,
ਉਹ ਡਰ ਗਿਆ।
ਜਿਨ੍ਹਾਂ ਵਿੱਚ best keeper Preet, best bowler Harry, ਉਸ ਦੇ ਨਾਲ ਯਾਡਾ ਭਾਜੀ, ਜਿਨ੍ਹਾਂ ਨੇ ਵਧੀਆ ਬੈਟਿੰਗ ਕੀਤੀ, ਇੱਕ ਮੈਚ ਮਿਸ ਕਰ ਗਏ ਸੀ। ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾ। ਫਾਈਨਲ ਡੇ ਵਾਲੇ ਦਿਨ ਵੀ ਚਾਰ ਵਿਕਟਾਂ ਦਾ ਝਟਕਾਈਆਂ, ਉਹਨਾਂ ਦਾ ਵਾਸ਼ਿੰਗ ਮਸ਼ੀਨ ਦੇ ਨਾਲ ਸਨਮਾਨ, ਮੈਨ ਆਫ the series. ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਜਿਹਨੇ ਦੋ ਸਾਲ ਪਹਿਲਾਂ ਵੀ man of the series L C D ਜਿੱਤੀ ਸੀ, ਇਸ ਵਾਰ ਵਾਸ਼ਿੰਗ ਮਸ਼ੀਨ ਤੇ ਕਬਜ਼ਾ ਕੀਤਾ। ਬਹੁਤ ਬਹੁਤ ਮੁਬਾਰਕਾਂ।